ਪੁਲਿਸ ਅਫਸਰ ਦੇ ਨਾਲ ਜੁੜੀ ਹੋਈ ਇਸ ਵੇਲੇ ਬਠਿੰਡੇ ਤੋਂ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਵਾਲਿਓ ਸਾਵਧਾਨ, ਹੁਣ ਤੁਹਾਨੂੰ ਭੜਥੂ ਪਾਉਣ ਦੇ ਲਈ ਮਾਰਕੀਟ 'ਚ ਆ ਗਈ ਹੈ ਇੱਕ ਨਵੀਂ ਜੋੜੀ। ਨਾ ਤਲਾਸ਼ੀ ਦਾ ਬਹਾਨਾ, ਨਾ ਛਾਪੇਮਾਰੀ ਦਾ ਬਹਾਨਾ, ਇਹ ਕੰਮ ਲੈਣ ਦੇ ਬਹਾਨੇ ਵੜ ਰਹੀਆਂ ਨੇ ਤੁਹਾਡੇ ਘਰਾਂ ਦੇ ਵਿੱਚ। ਡਿਊਟੀ ਦੌਰਾਨ ਘਰਾਂ ਦਾ ਰੱਖਿਓ ਧਿਆਨ, ਨਹੀਂ ਤਾਂ ਤੁਹਾਡੇ ਘਰਾਂ 'ਚ ਵੀ ਹੋ ਸਕਦੀ ਹੈ ਵੱਡੀ ਚੋਰੀ। ਦੋ ਸ਼ਾਤਰ ਚੋਰਨੀਆਂ ਨਟਵਰ ਸ਼ਾਹ ਤੋਂ ਵੀ ਘਾਤਕ ਨਿਕਲੀਆਂ ਨੇ। ਚੋਰ ਤਾਂ ਆਮ ਘਰਾਂ ਦੇ ਵਿੱਚ ਚੋਰੀ ਕਰਦੇ ਨੇ, ਪਰ ਇਹਨਾਂ ਸ਼ਾਤਰ ਚੋਰਨੀਆਂ ਨੇ ਵੱਡੇ ਪੁਲਿਸ ਅਫਸਰ ਨੂੰ ਬਣਾਇਆ ਇਹ ਨਿਸ਼ਾਨਾ। ਡਾਇਮੰਡ ਸੈੱਟ ਤੇ ਚਾਂਦੀ ਦੇ ਗਹਿਣੇ ਚੁਰਾ ਕੇ ਇਹ ਸ਼ਾਤਰ ਜੋੜੀ ਫਰਾਰ ਹੈ। ਵੱਡੇ ਅਫਸਰ ਅੱਗੇ ਆ ਸਕਦੀ ਹੈ ਨਵੀਂ ਮੁਸੀਬਤ। ਜੇ ਚੋਰਨੀਆਂ ਨਾ ਮਿਲੀਆਂ ਤਾਂ 20 ਲੱਖ ਵਾਲਾ ਡਾਇਮੰਡ ਸੈੱਟ ਤੇ ਚਾਂਦੀ ਦੇ ਗਹਿਣੇ ਤੇ ਖਰਚਣੀ ਪੈ ਸਕਦੀ ਹੈ ਵੱਡੀ ਰਕਮ। ਤੁਸੀਂ ਸਮਝਦਾਰ ਹੋ, ਸਮਝ ਸਕਦੇ ਹੋ ਕਿਉਂ। ਸੀਸੀਟੀਵੀ 'ਚ ਨਜ਼ਰ ਆ ਰਹੀਆਂ ਚੋਰਨੀਆਂ ਨੂੰ ਜੇ ਤੁਸੀਂ ਪਹਿਚਾਣਦੇ ਹੋ ਜਾਂ ਜਾਣਦੇ ਹੋ ਤਾਂ ਕਰੋ ਪੁਲਿਸ ਦੇ ਵੱਡੇ ਅਫਸਰ ਦੀ ਮਦਦ। ਖਬਰ ਨਸ਼ਰ ਹੋਣ ਤੱਕ ਪੁਲਿਸ ਕਰ ਰਹੀ ਹੈ ਤੇਜ਼ੀ ਨਾਲ ਚੋਰਨੀਆਂ ਦੀ ਭਾਲ, ਕਿਉਂਕਿ ਆਮ ਜਨਤਾ ਪੁਲਿਸ ਦੀ ਛਵੀ ਤੇ ਰੋਬ ਦਾ ਸਵਾਲ ਹੈ। ਚੋਰੀ ਕੀਤਾ ਗਿਆ ਸਾਮਾਨ ਇੱਕ ਡਾਇਮੰਡ ਸੈੱਟ, ਚਾਂਦੀ ਦੇ ਗਹਿਣੇ, ਕੁੱਲ ਰਕਮ 20 ਲੱਖ ਰੁਪਏ ਬਣਦੀ ਹੈ। ਇਹ ਚੁਰਾ ਕੇ ਇਹ ਸ਼ਾਤਰ ਚੋਰਨੀਆਂ ਹੋ ਗਈਆਂ ਨੇ ਫਰਾਰ। ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਬਠਿੰਡੇ ਦੇ ਵਿੱਚ ਸੀਆਈਡੀ ਦੇ ਵਿੱਚ ਤੈਨਾਤ ਉੱਚ ਅਫਸਰ ਦੇ ਘਰ ਵਿੱਚ ਚੋਰੀ ਹੋਣ ਦੀ ਸੂਚਨਾ ਮਿਲੀ ਹੈ, ਜਿਸ ਦੇ ਚੱਲਦੇ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਸੀਆਈਏ ਸਟਾਫ ਟੀਮ ਵਿੱਚ ਵੀ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਸੀਸੀਟੀਵੀ ਦੇ ਚੱਲਦੇ ਬਹੁਤ ਜਲਦ ਦੋ ਚੋਰ ਮਹਿਲਾਵਾਂ ਨੂੰ ਫੜ ਲਿਆ ਜਾਵੇਗਾ, ਇਹ ਦਾਅਵਾ ਕਰ ਰਹੇ ਨੇ ਬਠਿੰਡਾ ਦੇ ਐਸਪੀ ਨਰਿੰਦਰ ਸਿੰਘ। ਵੇਖੋ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਖਾਸ ਰਿਪੋਰਟ।
ਕੱਲ੍ਹ ਥਾਣਾ ਸਿਵਲ ਲਾਈਨ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੇਡੀਜ਼ ਜਿਹੜੀਆਂ ਹੈਗੀਆਂ, ਉਹਨਾਂ ਨੇ ਇੱਕ ਘਰ ਦੇ ਵਿੱਚ ਜਿਹੜੀ ਹੈਗੀ ਹੈ ਐਂਟਰ ਕਰਕੇ, ਕੰਮ ਕਰਨ ਦੇ ਬਹਾਨੇ ਐਂਟਰੀ ਕਰਦੀਆਂ। ਉਸ ਤੋਂ ਬਾਅਦ ਉਹ ਬੜੀ ਸਫਾਈ ਦੇ ਨਾਲ ਹੀ ਘਰ ਦੇ ਵਿੱਚੋਂ ਕੁਝ ਗਹਿਣੇ ਤੇ ਨਕਦੀ ਜਿਹੜੀ ਕਰਕੇ ਚੋਰੀ ਕਰਕੇ ਫਰਾਰ ਹੋ ਜਾਂਦੀ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 140 ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਅਤੇ ਮੁਕੱਦਮਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਬਣਾਤੀਆਂ ਨੇ, ਜਿਸ ਦੇ ਵਿੱਚ CIA ਦੀ ਟੀਮ, ਸਾਡੀ ਥਾਣਾ ਸਿਵਲ ਲਾਈਨ ਦੀ ਟੀਮਸ ਲੱਗੀਆਂ ਹੋਈਆਂ ਨੇ। ਕੁਝ ਸਾਨੂੰ ਪਹਿਲੀ ਨਜ਼ਰ ਤਫਤੀਸ਼ ਦੇ ਵਿੱਚ ਕੁਝ ਇਨਪੁਟਸ ਵੀ ਮਿਲੀਆਂ ਨੇ, ਕੁਝ ਕਲੂ ਸਾਡੇ ਕੋਲ ਹੈਗੇ ਆ, ਉਹਨਾਂ ਤੋਂ ਅਸੀਂ ਵਰਕ ਕਰ ਰਹੇ ਹਾਂ। ਜਲਦੀ ਹੀ ਅਸੀਂ ਦੋਨਾਂ ਲੇਡੀਜ਼ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ ਇਹਨਾਂ ਤੋਂ ਜਿਹੜਾ ਚੋਰੀ ਕੀਤਾ ਸਮਾਨ ਹੈ ਉਹ ਬਰਾਮਦ ਕਰਵਾਇਆ ਜਾਵੇਗਾ ਤੇ ਨਾਲ ਹੀ ਇਸ ਐਂਗਲ ਦੇ ਉੱਤੇ ਤਫਤੀਸ਼ ਕੀਤੀ ਜਾਵੇਗੀ ਕਿ ਇਹਨਾਂ ਦੇ ਨਾਲ ਹੋਰ ਕੌਣ-ਕੌਣ ਸੀਗੇ, ਕਿਹਨਾਂ ਕਿਹਨਾਂ ਨੇ ਇਸ ਚੋਰੀ ਦੀ ਵਾਰਦਾਤ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ। ਇਹਦੇ ਵਿੱਚ ਕੁਝ ਗਹਿਣੇ ਹੈਗੇ ਆ, ਸੋਨੇ ਦੇ ਗਹਿਣੇ ਨੇ ਤੇ ਨਕਦੀ ਹੈਗੀ ਹੈ।
ਸਰ, ਇਹ ਨੌਕਰੀ ਦੇ ਤੌਰ 'ਤੇ ਕੰਮ ਕਰਦੇ ਸੀ ਉੱਥੇ?
ਨਹੀਂ, ਇਹ ਕੱਲ੍ਹ ਹੀ ਮਤਲਬ ਪਹਿਲੇ ਦਿਨ ਹੀ ਉਹਨਾਂ ਤੇ ਆਏ ਸੀ ਕਿ ਕਹਿੰਦੇ ਵੀ ਅਸੀਂ ਘਰਾਂ ਦੇ ਵਿੱਚ ਸਫਾਈ ਦਾ ਕੰਮ ਕਰਦੇ ਹਾਂ। ਫਸਟ ਡੇ ਹੀ ਆਏ ਸੀਗੇ ਤੇ ਫਸਟ ਡੇ ਹੀ ਜਿਹੜੀ ਹੈਗੀ ਹੈ ਇਹਨਾਂ ਨੇ ਚੋਰੀ ਜਿਹੜੀ ਹੈਗੀ ਵਾਰਦਾਤ ਨੂੰ ਅੰਜਾਮ ਦਿੱਤਾ। ਨਹੀਂ, ਪਰਿਵਾਰ ਵਾਲੇ ਵੀ ਘਰ ਦੇ ਵਿੱਚ ਸੀਗੇ, ਬਟ ਬੜੀ ਸਫਾਈ ਦੇ ਨਾਲ ਹੀ ਜਿਹੜੀ ਹੈਗੀ ਹੈ ਤਰੀਕਾ ਵਾਰਦਾਤ ਜਿਹੜਾ ਬੜਾ ਇਹਨਾਂ ਦਾ ਉਹ ਅਲੱਗ ਸੀਗਾ। ਸੋ ਅਸੀਂ ਉਸ ਐਂਗਲ ਸਾਰੇ ਐਂਗਲਾਂ ਤੇ ਕੰਮ ਕਰ ਰਹੇ ਹਾਂ। ਇਹ ਸਾਡੇ ਨਾਮ ਡਿਸਕਲੋਜ਼ ਨਹੀਂ ਕਰਨਾ ਚਾਹਾਂਗੇ, ਬਟ ਸਾਡੇ ਮਹਿਕਮੇ ਦੇ ਵਿੱਚ ਸੀਆਈਡੀ ਯੂਨਿਟ ਦੇ ਵਿੱਚ ਅਫੀਸਰ ਰੈਂਕ ਤੇ ਤੈਨਾਤ ਨੇ। ਸਾਡੇ ਕੋਲ ਕਾਫੀ ਚੀਜ਼ਾਂ ਹੈਗੀਆਂ ਨੇ, ਅਸੀਂ ਵਰਕ ਕਰ ਰਹੇ ਹਾਂ। ਇਸ ਸਟੇਜ ਦੇ ਉੱਤੇ ਉਹਨਾਂ ਨੂੰ ਡਿਸਕਲੋਜ਼ ਜਿਹੜਾ ਹੈਗਾ ਅਸੀਂ ਨਹੀਂ ਕਰ ਸਕਾਂਗੇ ਕਿਉਂਕਿ ਬੰਦਾ ਅਲਰਟ ਹੋ ਜਾਂਦਾ। ਸੋ ਜਲਦੀ ਹੀ ਅਸੀਂ ਕੋਸ਼ਿਸ਼ ਕਰਕੇ ਗ੍ਰਿਫਤਾਰ ਕਰਕੇ ਤੁਹਾਡੇ ਨਾਲ ਦੁਬਾਰਾ ਜਿਹੜੀ ਹੈਗੀ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਡੈਫੀਨੇਟਲੀ ਜਿਹੜੀ ਕੋਈ ਵੀ ਬੰਦਾ ਆਉਂਦਾ, ਉਹਦੀ ਪ੍ਰੋਪਰ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ।
ਤੇ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈਗੀ ਉਹ ਵੀ ਜ਼ਰੂਰੀ ਹੈ ਨਾਲ ਦੀ ਨਾਲ।